ਸਵਾ ਕੁ ਅੱਠ ਹੋ ਗਏ। ਮੈਂ 6:30 ਵੀ ਉੱਠਿਆ ਸੀ, ਉਦੋਂ ਧੁੰਦ ਬਾਹਲੀ ਸੀ। ਫਿਰ ਸਾਈਕਲ 'ਤੇ ਧੁੰਦ 'ਚ ਥੋੜ੍ਹਾ ਜਿਹਾ ਚੱਕਰ ਪੈਂਦਾ, ਕਿਉਂਕਿ ਕਈ ਵਾਰੀ ਦੀਂਹਦਾ ਨਹੀਂ ਸਾਈਕਲ ਹੈ ਨਾ ਧੁੰਦ 'ਚ। ਤਾਂਹੀਓ ਫਿਰ ਮੈਂ ਕਿਹਾ ਚੱਲ ਹੋਰ ਸੌਂ ਜਾਂਦਾ। ਹੁਣ ਬਸ ਖਾ ਪੀ ਕੇ ਆਪਾਂ ਨਿਕਲਦੇ ਹਾਂ। ਹੁਣ ਵੀ ਹੈਗੀ ਆ ਧੁੰਦ, ਪਰ ਥੋੜ੍ਹੀ ਜਿਹੀ ਘੱਟ ਗਈ। ਉਹ ਨਾਲ ਆਪਣੇ ਰੇਲ ਗੱਡੀ ਆਈ ਜਾਂਦੀ ਹੈ। ਆਪਾਂ ਵੀ ਬੰਨ੍ਹ ਲਿਆ ਸਾਰਾ ਸਮਾਨ। ਕੱਲ੍ਹ ਆਪਾਂ ਇੱਥੇ ਸਾਈਕਲ ਖੜ੍ਹਾਇਆ ਸੀ ਜਦੋਂ ਅੰਦਰ ਰਜਿਸਟ੍ਰੇਸ਼ਨ ਕਰਾ ਰਹੇ ਸੀ ਦਫ਼ਤਰ ਦੇ ਵਿੱਚ, ਤੇ ਆਪਣਾ ਇੱਕ ਦਸਤਾਨਾ ਡਿੱਗ ਪਿਆ ਸੀ ਤੇ ਮੈਂ ਇੱਥੇ ਉਹ ਗਾਰਬੇਜ ਤੋਂ ਸਿੱਟਣ ਲੱਗਿਆ। ਮੈਂ ਕਿਹਾ ਚੱਲ ਦੇਖ ਤਾਂ ਲਵਾਂ, ਕਈ ਵਾਰੀ ਮੈਂ ਕਿਹਾ ਸਿੱਟ ਦਿੰਦਾ ਕੋਈ ਨਾ ਕੋਈ ਉੱਥੇ, ਤਾਂ ਉੱਥੋਂ ਆਪਣਾ ਦਸਤਾਨਾ ਥਿਆ ਗਿਆ। ਅੱਜ ਆਪਣਾ ਸਫ਼ਰ ਹੈਗਾ ਜੀ 105 ਤੋਂ ਲੈ ਕੇ 110 ਕਿਲੋਮੀਟਰ ਦੇ ਨੇੜੇ ਤੇੜੇ। ਰਿਵਰ ਕੰਟਰੀ ਕੈਂਪ ਗਰਾਊਂਡ ਹੈ, ਉੱਥੇ ਜਾਣਾ ਹੈ। ਵਿਚਾਲੇ ਸ਼ਹਿਰ ਆਉਣੇ ਆ, ਮੇਨ ਮੇਨ ਸ਼ਹਿਰ, ਗ੍ਰੈਂਡ ਫਾਲਸ ਆਉਣਾ, ਉਹਦੇ ਵਿੱਚੋਂ ਦੀ ਲੰਘਦੇ ਜਾਵਾਂਗੇ। ਟਾਈਮ 10 ਵੱਜਣ ਵਾਲੇ ਆ, 7 ਮਿੰਟ ਰਹਿ ਗਏ। ਜਮਾਂ ਇੰਡੀਆ ਵਾਲਾ ਮਾਹੌਲ ਆ ਧੁੰਦ ਦਾ, ਅੱਗੇ ਘੱਟ ਹੀ ਦਿੰਦਾ। ਆਪਾਂ ਹੁਣ ਜਾ ਰਹੇ ਹਾਂ New Brunswick 144 ਰੂਟ ਤੇ। 50 ਕੁ ਕਿਲੋਮੀਟਰ ਆਪਾਂ ਰੂਟ ਤੇ ਜਾਣਾ। ਇਹ ਤੋਂ ਬਾਅਦ ਚ ਆਪਾਂ ਹੋਰ ਰੂਟ ਫੜਨਾ ਹੈਗਾ, ਹੋਰ ਸੜਕ ਫੜਨੀ ਹੈ। ਉਹ ਨਦੀ ਦੇ ਸੱਜੇ ਪਾਸੇ ਆ ਜੂਗੀ। ਹੁਣ ਆਪਾਂ ਨਦੀ ਦੇ ਖੱਬੇ ਪਾਸੇ ਜਾਈ ਜਾਂਦੇ ਹਾਂ। ਅੱਜ ਗਰਮੀ ਵੀ ਪੂਰੀ ਹੈ ਕੱਲ੍ਹ ਵਾਂਗੂ। ਕੱਲ੍ਹ ਵੀ ਬਹੁਤ ਗਰਮੀ ਸੀ ਤੇ ਅੱਜ ਵੀ ਬਹੁਤ ਹੈ। ਸਵੇਰੇ ਤੇ ਆਥਣੇ ਠੰਡ ਹੋ ਜਾਂਦੀ ਹੈ ਤੇ ਦਿਨੇ ਗਰਮੀ ਬਾਹਲੀ ਹੁੰਦੀ ਹੈ। ਸਤੰਬਰ ਐਂ ਜਿਹੀ ਲੰਘਦਾ ਹੈਗਾ, ਤਾਂ ਕਰਕੇ ਆਪਾਂ ਨੂੰ ਇਹੀ ਕੁਛ ਮਿਲਣਾ। ਆਪਾਂ ਕੱਲ੍ਹ ਗੱਲ ਕੀਤੀ ਸੀ ਵੀ ਇੱਥੇ ਬਾਇਲਿੰਗੁਅਲ ਲੈਂਗੁਏਜ ਵਰਤੀ ਜਾਂਦੀ ਹੈ, ਤਾਂ ਕਰਕੇ ਜਿਹੜੇ ਵੀ ਬੋਰਡ ਆ ਉਹਨਾਂ ਨੇ ਫਰੈਂਚ 'ਚ ਵੀ ਲਿਖਿਆ ਹੁੰਦਾ ਤੇ ਇੰਗਲਿਸ਼ 'ਚ ਵੀ ਲਿਖਿਆ ਹੁੰਦਾ। ਜਿਵੇਂ ਸਟਾਪ ਹੈ, ਉੱਥੇ ਐਰੇਟ ਵੀ ਲਿਖਿਆ ਹੁੰਦਾ ਤੇ ਉੱਥੇ ਸਟਾਪ ਵੀ ਲਿਖਿਆ ਹੁੰਦਾ। ਆਪਣਾ ਅੱਗੇ ਵਾਲਾ ਟਾਇਰ ਬਹਿੰਦਾ ਜਾਂਦਾ। ਪਹਿਲਾਂ ਹੀ ਮੈਂ ਹਵਾ ਭਰੀ ਸੀ, ਹੁਣ ਫੇਰ ਮੈਨੂੰ ਲੱਗਦਾ ਹਵਾ ਘਟ ਗਈ। ਇਹ 'ਚ ਕੋਈ ਬਰੀਕ ਪੈਂਚਰ ਲੱਗਦਾ, ਪੈਂਚਰ ਲਾਉਣੇ ਆ ਫਿਰ ਹੁਣ ਕਿਤੇ ਛਾਂ ਜਿਹੀ ਭਾਲ ਕੇ। ਓ ਜੀ, ਆਹ ਆ ਗਈ ਛਾਂ। ਇੱਥੇ ਦੇਖਦੇ ਆ, ਲਾਉਣੇ ਆ ਪੈਂਚਰ। ਪੈਂਚਰ ਹੈ ਜੀ, ਪੈਂਚਰ ਹੈ। ਦੂਜਾ ਪੈਂਚਰ ਹੋ ਗਿਆ। ਇੱਕ ਕੱਲ੍ਹ ਹੋਇਆ ਸੀ ਅੱਗੇ ਵਾਲੇ 'ਚ ਤੇ ਅੱਜ ਦੂਜਾ ਹੋ ਗਿਆ। ਹੁਣ ਕਮਾਲ ਦੀ ਗੱਲ ਹੈ, ਪਹਿਲਾਂ ਅੱਗੇ ਵਾਲਾ ਟਾਇਰ ਕਿਤੇ ਪੈਂਚਰ ਹੀ ਨਹੀਂ ਹੋਇਆ ਸੀ।
ਊਂ ਤਾਂ ਇੰਨਾ ਕੰਮ ਹੈ ਨਹੀਂ, ਬਸ 10-15 ਮਿੰਟਾਂ ਦਾ ਕੰਮ ਹੀ ਹੈ। ਆਹ ਤਾਰ ਸੀ ਜੀ, ਟਾਇਰ 'ਚ ਹੀ ਖੁੱਭੀ ਪਈ ਸੀ, ਹੁਣ ਕੱਢੀ ਹੈ। ਇਹੀ ਸਫ਼ਰ ਹੈ ਜੀ, ਆਪਾਂ ਚਾਹੁੰਦੇ ਕੁਛ ਹੋਰ ਹੁੰਦੇ ਆ ਤੇ ਹੋ ਕੁਛ ਹੋਰ ਜਾਂਦਾ, ਅੜਚਨਾਂ ਪੈਦਾ ਹੋ ਜਾਂਦੀਆਂ। ਚਲੋ ਪੈਂਚਰ ਲੱਗ ਗਿਆ ਹੁਣ ਆਪਣਾ, ਹੁਣ ਆਪਾਂ ਖਿੱਚ ਦੇਣਾ, ਰੇਲ ਬਣਾ ਦੇਣੀ ਹੁਣ ਆਪਾਂ। ਸੋਚਿਆ ਸੀ ਵੀ ਚਲੋ 1 ਵਜੇ ਦੇ ਨੇੜੇ ਤੇੜੇ ਆਪਾਂ ਗ੍ਰੈਂਡ ਫਾਲਸ ਪਹੁੰਚ ਜਾਂਗੇ, ਪਰ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਲੇਟ ਪਹੁੰਚ ਜਾਂਗੇ, ਫਿਰ ਕੀ ਹੁੰਦਾ। ਉਹ ਸੈਂਟ ਜੌਨਸ ਰਿਵਰ ਹੈ ਜੀ ਨਾਲ ਜਿਹੜੇ ਆਪਣੇ ਜਾਂਦਾ, ਤੇ ਇੱਧਰ ਰੇਲ ਦੀ ਪਟੜੀ ਆ ਗਈ ਤੇ ਉਹ ਪਰਾਂ ਵਾਲੇ ਪਾਸੇ ਅਮਰੀਕਾ ਆ ਗਿਆ। ਉਹ New Brunswick ਦਾ ਝੰਡਾ ਆ ਗਿਆ ਜੀ, canada ਦਾ ਤੇ ਨਾਲ New Brunswick ਦਾ। ਉੱਤੇ ਸ਼ੇਰ ਹੈ ਤੇ ਥੱਲੇ ਕਿਸ਼ਤੀ ਹੈ। ਕੋਈ ਨਾ, ਮੌਕਾ ਮਿਲਿਆ ਤਾਂ ਆਪਾਂ ਹੋਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਆ ਗਿਆ ਬੋਰਡ ਗ੍ਰੈਂਡ ਫਾਲਸ ਦਾ। ਆਪਾਂ ਟ੍ਰੇਲ ਤੇ ਚੜ੍ਹ ਗਏ। ਉਹ ਪਿੱਛੇ ਸਾਈਕਲਿਸਟ ਸੀ, ਉਹਨਾਂ ਨੂੰ ਪੁੱਛਿਆ, ਕਹਿੰਦੇ ਹਾਂ ਵਧੀਆ ਹੈਗੀ ਟ੍ਰੇਲ ਇਹ, ਤੇ ਇਹ ਕਹਿੰਦੇ ਨਦੀ ਵੀ ਪਾਰ ਕਰਾਉਂਦੀ ਹੈ। ਮੈਂ ਕਿਹਾ ਚੱਲ ਸ਼ੋਰ ਸ਼ਰਾਬੇ ਤੋਂ ਥੋੜ੍ਹੀ ਰਾਹਤ ਮਿਲੂਗੀ। ਵਾਹ ਜੀ ਵਾਹ, ਵਾਹ ਜੀ ਵਾਹ। ਫਾਲਸ ਦੇ ਨੇੜੇ ਹੀ ਹੈ ਤੇ ਆਹ ਪੁਲਾਂ ਥੱਲੋਂ ਦੀ ਆਪਾਂ ਜਾ ਰਹੇ ਹਾਂ। ਆਹ ਟ੍ਰੇਲ ਬਣੀ ਹੋਈ ਸੀ ਤੇ ਉੱਤੋਂ ਦੀ ਟਰਾਂਸ canada ਹਾਈਵੇ ਜਾਂਦੀ ਹੈ। ਚਲੋ ਫਿਰ ਦੇਖੀਏ ਗ੍ਰੈਂਡ ਫਾਲਸ ਸ਼ਹਿਰ। ਟਾਈਮ 1:45 ਹੋ ਗਏ। ਇੱਧਰ ਘਰੇ ਸਬਜ਼ੀ ਲਾਈ ਹੋਈ ਹੈ, ਪੇਠੇ ਪਏ, ਪੰਪਕਿਨਸ, ਟਮਾਟਰ। ਮੈਨੂੰ ਲੱਗਦਾ ਇਹ ਟ੍ਰੇਲ ਆਪਾਂ ਨੂੰ ਉਹ ਪੁਲ ਉੱਤੋਂ ਦੀ ਲੈ ਕੇ ਜਾਊਗੀ।
ਸ਼ੁਕਰ ਆ ਵਧੀਆ ਛਾਂ ਜਿਹੀ 'ਚ ਆ ਗਏ। ਥੋੜ੍ਹਾ ਟਾਈਮ ਹੀ ਹੈ, ਪਰ ਇਹ ਬਾਅਦ 'ਚ ਫਿਰ ਆਪਾਂ ਸੜਕ 'ਤੇ ਚੜ੍ਹਨਾ। ਆ ਗਏ ਜੀ ਆਪਾਂ ਗ੍ਰੈਂਡ ਫਾਲ ਸ਼ਹਿਰ 'ਚ ਤੇ ਸਾਹਮਣੇ ਟਿਮ ਹਾਰਟਨਸ ਹੈ ਤੇ ਬਹਿ ਕੇ ਖਾਂਦੇ ਪੀਂਦੇ ਹਾਂ। ਇੱਥੇ ਜ਼ਿਆਦਾਤਰ ਈਸਟ ਕੰਨੀ ਜਾਂ ਅਟਲਾਂਟਿਕ ਪ੍ਰੋਵਿੰਸਸ ਕੰਨੀ ਟਿਮ ਹਾਰਟਨਾਂ 'ਤੇ ਮਾਹੌਲ ਹੁੰਦਾ, ਬੁੜੇ ਬਹਿ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਜਿਵੇਂ ਆਪਣੇ ਸੱਥਾਂ 'ਚ ਹੁੰਦਾ ਉਵੇਂ ਟਿਮ ਹਾਰਟਨਾਂ 'ਤੇ ਮਾਹੌਲ ਹੁੰਦਾ। ਆਪਾਂ ਚਾਹ ਤੇ ਪੋਟੈਟੋ ਵੈਜਸ ਖਾ ਪੀ ਤਾਂ ਲਿਆ ਜੀ ਆਪਾਂ, ਖਾ ਪੀ ਤਾਂ ਲਿਆ। ਹੁਣ ਆਪਾਂ ਇੱਥੇ ਦੁਕਾਨ ਆ ਸਾਈਕਲ ਵਾਲੀ, ਉੱਥੋਂ ਪੈਂਚਰ ਆਪਾਂ ਲੈ ਕੇ ਆਉਣੇ ਆ, ਪੈਂਚਰ ਘੱਟ ਰਹੇ ਆਪਣੇ ਕੋਲੇ। ਚਲੋ ਫਿਰ। ਸੋਹਣਾ ਸ਼ਹਿਰ ਆ, ਵਿਚਾਲੇ ਰੁੱਖ ਜਿਹੇ ਜਿਹੜੇ ਲਾਏ ਆ, ਇਹਦੇ ਨਾਲ ਹੀ ਸੋਹਣਾ ਬਣ ਜਾਂਦਾ। ਆ ਬੰਦ ਬੰਦ ਕਰ ਗਏ ਜੀ, ਇੱਥੇ ਨਹੀਂ ਹੈਗੀ ਦੁਕਾਨ ਬਾਈਕ ਵਾਲੀ। ਪਰ ਇੱਥੇ ਇੱਕ ਹੋਰ ਸਟੋਰ ਹੈਗਾ ਹੋਮ ਹਾਰਡਵੇਅਰ। ਆ ਗਿਆ ਜੀ ਹੋਮ ਹਾਰਡਵੇਅਰ। ਇੱਥੇ ਆਪਾਂ ਅੰਦਰ ਪੁੱਛ ਕੇ ਆਏ ਆ, ਕਹਿੰਦੇ ਇੱਥੇ ਹੈ ਨਹੀਂ, ਜਿੱਥੋਂ ਕਹਿੰਦਾ ਤੂੰ ਮੁੜ ਕੇ ਆਇਆ ਉੱਥੇ ਹੀ ਹੈ, ਪਰ ਕਹਿੰਦੇ ਉਹਦੇ ਪਿੱਛੇ ਆ। ਚਲੋ ਫਿਰ ਉਧਰ ਨੂੰ ਦੁਬਾਰੇ। ਆਹ ਆ ਗਈ ਦੁਕਾਨ। ਇੱਥੇ ਹੈਗਾ ਸੀ ਜੈਸੀ, ਦੁਕਾਨ ਦਾ ਮਾਲਕ, ਤੇ ਉਹਨੇ ਆਪਾਂ ਨੂੰ ਪੈਚਸ ਮੁਫਤ 'ਚ ਹੀ ਦੇਤੇ। ਕਹਿੰਦਾ ਹੈਗੇ ਤਾਂ ਇਹ ਠੀਕ ਠਾਕ ਜੀ ਹੈ, ਤੇ ਪਰ ਕਹਿੰਦਾ ਲੈ ਜਾ, ਕੋਈ ਚੱਕਰ ਨਹੀਂ। ਇਹ ਅਸੀਂ ਖੜੇ ਗੱਲਾਂ ਕਰੀਏ, ਗੱਲਾਂ ਕਰੀ ਗਏ ਅਸੀਂ 15-20 ਮਿੰਟ। ਕਹਿੰਦਾ, "Let me see your rig." ਤੇ ਉਹਨੇ ਦੇਖਿਆ, ਕਹਿੰਦਾ, "ਓ ਨਾਈਸ ਬਾਈਕ।" ਬਹੁਤ ਵਧੀਆ ਗੱਲਾਂ ਹੋਈਆਂ, ਗੁੱਡ ਸੀ ਬੰਦਾ। ਗੁੱਡ ਤਾਂ ਆਪੇ ਲੱਗਣਾ ਜਿਹੜਾ ਉਹਨੇ ਮੁਫਤ 'ਚ ਪੈਚਸ ਦੇ ਤੇ। ਨਹੀਂ, ਊਂ ਵੀ ਖੈਰ ਵਧੀਆ ਸੀ ਬੰਦਾ। ਤੇ ਮੈਨੂੰ ਕਹਿੰਦਾ, ਇਹ ਨਹਾਉਣਾ ਨੂਣਾ ਤਾਂ ਦੱਸ ਦੇ, ਇੱਥੇ ਸ਼ਾਵਰ ਹੈਗਾ ਗਾ। ਮੈਂ ਨਾ ਨਾ, ਕੋਈ ਚੱਕਰ ਹੀ ਨਹੀਂ। ਕਹਿੰਦਾ, "ਰਿਸਪੈਕਟ ਫਾਰ you guys," ਕਹਿੰਦਾ। ਮੈਂ ਸ਼ੁਕਰੀਆ ਬਾਈ ਜੀ, ਸ਼ੁਕਰੀਆ। ਛੋਟੇ ਸ਼ਹਿਰਾਂ 'ਚ ਚੰਗੇ ਲੋਕ ਹੁੰਦੇ ਆ। ਗਰਮੀ ਬਾਹਲੀ ਹੈ।
ਵਧੀਆ ਟ੍ਰੇਲ ਬਣੀ ਹੋਈ ਆ ਆਹ, ਹੈਗੀ ਆ 30 ਕੁ ਕਿਲੋਮੀਟਰ ਦੀ ਅੱਗੇ। ਲੋ ਜੀ, ਹੁਣ ਗ੍ਰੈਵਲ ਵਾਲੀ ਸਟਾਰਟ ਹੋ ਗਈ। ਹੁਣ ਇਹੋ ਜਿਹੀ ਰਹਿਣੀ ਆ ਅੱਗੇ ਤੱਕ। ਇੱਧਰ ਬਾਹਰ ਬਾਹਰ ਬਜਰੀ ਦੇ ਢੇਰ ਲੱਗੇ ਹੋਏ ਆ। ਉਹ ਅੱਗੇ ਪੱਥਰ ਆ ਗਿਆ। ਆ ਵਿੱਚ ਕਿਸੇ ਨੇ ਕੰਮ ਹੀ ਖਰਾਬ ਕਰ ਰੱਖਿਆ ਹੈ, ਪੱਥਰ ਸਿੱਟ ਸਿੱਟ ਕੇ। ਹੁਣ ਚਲੋ ਐਂ ਤਾਂ ਵਧੀਆ ਕਿ ਛਾਵੇਂ ਛਾਵੇਂ ਜਾਈ ਜਾਂਦੇ ਆ, ਠੰਡੇ ਠੰਡੇ ਜੇ। ਹਾਂ ਹਾਂ, ਇੱਥੇ ਤਾਂ ਐਂ ਲੱਗਦਾ ਜਿਵੇਂ ਏਸੀ ਚੱਲ ਰਿਹਾ ਹੁੰਦਾ। ਧੁੱਪੇ, ਓ ਹੋ ਹੋ ਹੋ, ਧੁੱਪੇ ਤਾਂ ਖਤਰੇ ਵਾਲਾ ਕੰਮ ਹੀ ਹੈ। ਤੇ ਖਾਸ ਕਰਕੇ ਜਦੋਂ ਤੁਸੀਂ ਇਹੋ ਜਿਹੀਆਂ ਟ੍ਰੇਲਾਂ 'ਤੇ ਹੁੰਦੇ ਹੋ, ਜਦੋਂ ਨੇੜੇ ਤੇੜੇ ਸ਼ਹਿਰ ਨਹੀਂ ਹੁੰਦਾ, ਆਸੇ ਪਾਸੇ ਜੰਗਲ ਹੀ ਹੁੰਦਾ, ਤਾਂ ਉਦੋਂ ਜ਼ਿਆਦਾ ਚੁਕੰਨਾ ਰਹਿਣਾ ਪੈਂਦਾ ਬੰਦੇ ਨੂੰ। ਮਤਲਬ ਹੈੱਡਫੋਨ ਨਾ ਹੀ ਲਾਵੇ ਬੰਦਾ, ਗਾਣੇ ਗੁਣੇ ਨਾ ਹੀ ਸੁਣੇ, ਕਿਉਂਕਿ ਉਦੋਂ ਮਾੜੀ ਮਾੜੀ ਆਵਾਜ਼ ਦਾ ਵੀ ਬੰਦੇ ਨੂੰ ਧਿਆਨ ਰੱਖਣਾ ਪੈਂਦਾ। ਤੇ ਪਿੱਛੇ ਹਮੇਸ਼ਾ ਮੁੜ ਕੇ ਦੇਖਦਾ ਰਹੇ 5-10 ਮਿੰਟਾਂ ਬਾਅਦ। ਇੱਧਰ ਪੱਥਰ ਪੁੱਥਰ ਸਾਰਾ ਕੁਛ ਇੱਧਰੋਂ ਹੀ ਜਾਂਦਾ ਪਹਾੜਾਂ 'ਚੋਂ। ਤੇ ਇਹ ਹੈਗੀ ਸੀ ਜੀ ਉਹੀ ਰੇਲਵੇ ਟਰੈਕ ਸੀ, ਤੇ ਇਹਨੂੰ ਤਹਿਸ ਮਹਿਸ ਕਰਕੇ ਇਹਤੇ ਬਜਰੀ ਪਾਈ ਗਈ ਹੈ ਤੇ ਇਹਨੂੰ ਟ੍ਰੇਲ ਬਣਾਇਆ ਗਿਆ। ਹਾਂ, ਨਾਲ ਨਾਲ ਆਪਣੀ ਨਦੀ ਜਾਂਦੀ ਹੈ, ਉਹੀ ਸੈਂਟ ਜੌਨਸ ਰਿਵਰ। ਉਹ ਗੀਜ਼ ਬੈਠੀਆਂ ਧੁੱਪ ਸੇਕੀ ਜਾਂਦੀਆਂ, ਨਾਲੇ ਪਾਣੀ 'ਚ ਨਹਾਈ ਜਾਂਦੀਆਂ।
ਤੇ ਆਪਾਂ ਨੂੰ ਇੱਥੇ ਮੂਸ ਦੇਖਣ ਨੂੰ ਮਿਲ ਸਕਦੇ ਆ, ਕਿਉਂਕਿ ਅਟਲਾਂਟਿਕ ਪ੍ਰੋਵਿੰਸਾਂ ਨੂੰ ਮੂਸ ਕੰਟਰੀ ਕਿਹਾ ਜਾਂਦਾ ਹੈ। ਜਮਾਂ ਹੀ ਪੱਧਰਾ ਮੈਦਾਨ ਆ ਗਿਆ, ਪਰ ਇਹਦੇ ਉਹ ਦੂਜੇ ਪਾਸੇ ਨਦੀ ਹੈ। ਤੇ ਇਹ ਰਾਹ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇੱਥੇ ਰੇਲਵੇ ਟਰੈਕ ਹੁੰਦਾ ਸੀ, ਰੇਲ ਪਟੜੀ ਹੁੰਦੀ ਸੀ, ਤਾਂ ਕਰਕੇ ਫਿਰ ਬਾਹਲੀ ਉਤਰਾਈ ਚੜ੍ਹਾਈ ਵੀ ਨਹੀਂ ਹੈਗੀ, ਜ਼ਿਆਦਾਤਰ ਪੱਧਰਾ ਹੀ ਹੈ। ਤੇ ਸਬਜ਼ੀਆਂ ਲਾ ਰੱਖੀਆਂ, ਗੋਭੀ ਲਾਈ ਲੱਗਦੀ ਆ ਮੈਨੂੰ। ਪਰਾਂ ਵਾਲੇ ਪਾਸੇ ਟਮਾਟਰ ਲੱਗਦੇ ਆ, ਉਹ ਪਰਾਂ ਮੱਕੀ ਹੈ। ਆਹ ਸਬਜ਼ੀ ਲੱਗੀ ਹੋਈ ਹੈ ਤੇ ਇਹਨਾਂ ਨੇ ਆਪਦਾ ਟ੍ਰੇਲਰ ਖੜਾ ਰੱਖਿਆ ਸਬਜ਼ੀ ਵੇਚਣ ਨੂੰ। ਤੇ ਇੱਧਰ ਅੰਦਰ ਵੀ ਹੋਰ ਸਬਜ਼ੀ ਲਾ ਰੱਖੀ ਹੈ। ਇਹ ਸੜਕ ਊਂ ਤਾਂ ਬਣੀ ਹੋਈ ਹੈ ATVs ਲਈ, ਪਰ ਆਪਾਂ ਸਾਈਕਲ ਵੀ ਲਈ ਤੁਰੀ ਜਾਂਦੇ ਆ। ਥੱਲੇ ਜਿਹੜੇ ਟਾਇਰਾਂ ਦੇ ਨਿਸ਼ਾਨ ਹੈ, ਉਹ ATVs ਦੀ ਹੈ। ਸਾਈਕਲਿਸਟ ਤਾਂ ਆਪਾਂ ਨੂੰ ਕੋਈ ਹਜੇ ਤੱਕ ਮਿਲਿਆ ਨਹੀਂ ਇੱਥੇ, ਜਿਹੜਾ ਆਪਣੇ ਵਾਂਗੂ ਆਫ ਰੋਡਿੰਗ ਕਰਦਾ ਹੋਵੇ। ਖੜਾ ਕੇ ਟਾਇਰਾਂ ਟੂਰਾਂ ਦੀ ਹਵਾ ਦੇਖ ਲਈਏ। ਠੀਕ ਆ ਦੋਨੇ। ਚਲੋ ਜੀ। ਆ ਦੇਖੋ ਤਾਂ ਗ੍ਰੇਟ ਟ੍ਰੇਲ ਤੇ ATV ਦੀ ਫੋਟੋ ਲੱਗੀ ਸੀ। ਇਹਦਾ ਵਿੱਚ ਵਿੱਚ ਘਰ ਵੀ ਆ ਜਾਂਦੇ ਆ ਨਾਲ ਨਾਲ।
ਤੁਸੀਂ ਉਹ ਘਰ ਵਾਲਿਓ, ਪਾਣੀ ਛੱਡ ਰੱਖਿਆ। ਹਾਂ। ਹੋ ਜਾਂਦਾ ਇਹ ਠੀਕ ਹੈ। ਆ ਗਿਆ ਜੀ ਸੈਂਟ ਜੌਨਸ ਰਿਵਰ। ਹਾਂਜੀ, ਆਪਾਂ ਪਹੁੰਚ ਗਏ ਪਰਥ ਐਂਡੋਵਰ। ਆਸਟ੍ਰੇਲੀਆ ਵਾਲੇ ਨਹੀਂ, ਇਹ New Brunswick 'ਚ ਹੀ ਹੈ। ਚਲੋ ਫਿਰ ਚੱਲੀਏ ਅੱਗੇ ਨੂੰ, ਹਜੇ ਆਪਣਾ ਰਾਹ ਰਹਿੰਦਾ ਹੈ 20 ਕਿਲੋਮੀਟਰ ਦਾ। ਜਾਂਦਾ ਸੀ ਮੋਟਰਸਾਈਕਲ ਦੀ ਰੇਲ ਬਣਾਈ। ਸਾਹਮਣੇ ਕੰਸਟਰਕਸ਼ਨ ਚੱਲੀ ਜਾਂਦੀ ਹੈ ਜੀ, ਸੜਕ ਬਣੀ ਜਾਂਦੀ ਹੈ। ਇਹ ਰੂਟ 130 ਹੈ ਜਿਹਦੇ ਆਪਾਂ ਹੁਣ ਚੜ੍ਹੇ ਹਾਂ। ਪਰਥ ਐਂਡੋਵਰ ਤੋਂ ਆਪਾਂ ਇਹ ਰੂਟ ਤੇ ਆਏ ਹਾਂ। ਇੰਨੀ ਆਵਾਜਾਈ ਹੈ ਨਹੀਂ, ਪਤਾ ਨਹੀਂ ਕੰਸਟਰਕਸ਼ਨ ਦਾ ਕਰਕੇ ਨਹੀਂ ਹੈਗੀ, ਪਤਾ ਨਹੀਂ ਇਹ ਸੜਕ ਤੇ ਉਹੀ ਘੱਟ ਆਵਾਜਾਈ। ਕੋਲੇ ਜਾ ਕੇ ਦੇਖਦੇ ਹਾਂ ਕੀ ਕਹਿੰਦੇ ਆ। Merci beaucoup. ਲੋ ਜੀ, ਆਪਾਂ ਨੂੰ ਪਹਿਲ ਦੇਤੀ, ਆਪਾਂ ਵੀ ਖਿੱਚਤਾ ਫਿਰ। ਉਹ ਨਾਲ ਆਪਣੇ ਜਾਂਦੀ ਆ ਟਰਾਂਸ canada ਹਾਈਵੇ ਉੱਤੇ, ਉਹ ਟਰੱਕ ਜਾਂਦਾ ਇਹਦੇ ਉੱਤੋਂ ਦੀ, ਉਹ ਟਰਾਂਸ canada ਹਾਈਵੇ ਹੈ। ਤੇ ਇਹ ਹੈਗੀ ਆ ਪੁਰਾਣੀ ਟਰਾਂਸ canada, ਇਹ 138 ਰੂਟ ਵੱਜਦਾ ਤੇ ਇਹ ਸਾਈਕਲਿਸਟ ਲਈ ਵਧੀਆ ਹੈਗੀ। ਉਹ ਤੇ ਉਤਰਾਈਆਂ ਚੜ੍ਹਾਈਆਂ ਜ਼ਿਆਦਾ ਆ ਜਾਂਦੀਆਂ, ਊਂ ਆਉਂਦੀਆਂ ਤਾਂ ਇਹ 'ਤੇ ਵੀ ਹੈ, ਪਰ ਇਹ 'ਤੇ ਬੰਦਾ ਹੌਲੀ ਹੌਲੀ ਜਾਈ ਜਾਂਦਾ ਰਹਿੰਦਾ। ਵੱਡੇ ਟਰੱਕਾਂ ਦੀ ਆਵਾਜਾਈ ਨਹੀਂ ਹੈਗੀ। ਬਾਕੀ ਕੋਈ ਗੱਡੀ ਨਹੀਂ ਆ ਰਹੀ, ਬਸ 20-25 ਮਿੰਟਾਂ ਬਾਅਦ ਇੱਕ ਹੁੰਦੀ ਹੈ। ਪਿੱਛੇ ਵੀ ਕੁਛ ਨਹੀਂ, ਅੱਗੇ ਵੀ ਕੁਛ ਨਹੀਂ।
ਹੁਣ ਆਪਣੇ ਕੋਲ ਦੀ ਟਰੈਕਟਰ ਲੰਘੂਗਾ। ਸਾਰੀ ਸੜਕ ਆਪਣੀ ਆ ਬਸ। ਇੱਧਰ ਨਾਲ ਨਾਲ ਆਪਾਂ ਪਹਾੜ ਦੇਖਦੇ ਜਾਂਦੇ ਹਾਂ New Brunswick ਦੇ। ਲੋ ਜੀ, ਉਹ ਆ ਗਿਆ ਆਪਣਾ ਵੀ ਕੈਂਪ ਗਰਾਊਂਡ ਦਾ ਬੋਰਡ। ਰਿਵਰ ਕੰਟਰੀ 4 ਕਿਲੋਮੀਟਰ ਹੈ ਕਹਿੰਦੇ। ਆ ਗਏ ਜੀ, ਆ ਗਏ। ਸਾਹਮਣੇ ਕੈਂਪ ਗਰਾਊਂਡ ਦਾ ਵੀ ਬੋਰਡ ਆ ਗਿਆ ਤੇ ਉਹ ਸਾਹਮਣੇ ਚੜ੍ਹਾਈ ਵੀ ਆ ਗਈ। ਆ ਗਏ ਜੀ, ਆ ਗਏ। ਓਹੋ, New Brunswick ਦੀਆਂ ਪਹਾੜੀਆਂ ਫਤਿਹ ਕਰੀ ਜਾਂਦੇ ਆ ਜੀ। ਲੋ ਜੀ, ਆਪਾਂ ਪਹੁੰਚ ਗਏ ਕੈਂਪ ਗਰਾਊਂਡ ਤੇ, ਰਿਵਰ ਕੰਟਰੀ ਕੈਂਪ ਗਰਾਊਂਡ। ਸਵਾਗਤ ਕੀਤਾ ਆਪਣਾ ਗੀਜ਼ ਨੇ। ਆਪਾਂ ਫੋਨ ਕੀਤਾ, ਇੱਥੇ ਲਿਖਿਆ ਹੋਇਆ ਸੀ ਅੱਗੇ। ਮਿਲ ਗਈ ਜੀ ਆਪਾਂ ਨੂੰ ਕੈਂਪ ਸਾਈਟ। ਤੇ ਟੈਂਟ ਆਪਾਂ ਉੱਦਾਂ ਹੀ ਸੁੱਕਣਾ ਪਾਇਆ ਹੋਇਆ। ਹਾਂ, ਮੈਂ ਕਿਹਾ ਚੱਲ ਥੋੜ੍ਹਾ ਬਹੁਤ ਸੁੱਕ ਜੂ, ਅੱਜ ਧੁੱਪੇ ਆਪਾਂ ਨੂੰ ਟਾਈਮ ਨਹੀਂ ਲੱਗਿਆ। ਧਰਤਾ ਜੀ ਆਪਾਂ ਪਾਸਤਾ, ਟੈਂਟ ਵੀ ਲਾ ਲਿਆ ਜੀ, ਸਮਾਨ ਵੀ ਸਾਂਭਤਾ। ਹੁਣ ਨਹਾਉਣ ਜਾਂਦੇ ਹਾਂ। ਨਹਾ ਆਏ ਸੀ ਜੀ ਆਪਾਂ, ਸੌਣ ਲੱਗਦੇ ਹਾਂ।